ਇਸ ਖੰਡਰ ਇਮਾਰਤ ਦੀ ਸਟੋਰੀ ਨੂੰ ਧਿਆਨ ਨਾਲ ਸੁਣੋ ਅਤੇ ਦੱਸੋ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਤੇ ਕਿਹੜੀ ਜਗ੍ਹਾ ਤੇ ਹੈ, ਉਸ ਥੱਲੇ ਕਮੈਂਟ ਕਰੋ। ਇਸ ਦੀਆਂ ਕੰਧਾਂ ਢਹਿ ਗਈਆਂ ਹਨ ਅਤੇ ਕਈ ਥਾਵਾਂ ਤੇ ਪੂਰੀ ਤਰ੍ਹਾਂ ਖਤਮ ਹੋ ਚੁੱਕੀਆਂ ਹਨ। ਕੰਧਾਂ ਦੇ ਪੁਰਾਣੇ ਚਿੱਤਰ, ਨਕਸ਼ਾਂ ਅਤੇ ਲਿਖਤਾਂ ਦੇ ਬਚੇ ਖੁਚੇ ਨਿਸ਼ਾਨ ਅਜੇ ਵੀ ਦਿਖਾਈ ਦਿੰਦੇ ਹਨ, ਜੋ ਇਸ ਦੇ ਸੁਨਹਿਰੀ ਅਤੀਤ ਦੀ ਝਲਕ ਦਿੰਦੇ ਹਨ। ਇਸ ਦੀ ਛੱਤ ਲੰਮੇ ਸਮੇਂ ਤੋਂ ਗਾਇਬ ਹੈ, ਜਿਸ ਕਾਰਨ ਅੰਦਰੂਨੀ ਹਿੱਸੇ ਖੁੱਲ੍ਹੇ ਅਸਮਾਨ ਹੇਠ ਪਏ ਹਨ। ਸੂਰਜ ਦੀ ਰੋਸ਼ਨੀ ਤੇ ਮੀਂਹ ਦਾ ਪਾਣੀ ਇਹਨਾਂ ਖੰਡਰਾਂ ਤੇ ਸਿੱਧਾ ਅਸਰ ਕਰਦਾ ਹੈ, ਜਿਸ ਨਾਲ ਪੱਥਰਾਂ ਤੇ ਕਾਈ ਅਤੇ ਝਾੜੀਆਂ ਉੱਗ ਆਈਆਂ ਹਨ। ਖਿੜਕੀਆਂ ਅਤੇ ਦਰਵਾਜ਼ੇ ਜਾਂ ਤਾਂ ਟੁੱਟ ਗਏ ਹਨ ਜਾਂ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਹਨ। ਕੁਝ ਥਾਵਾਂ ਤੇ ਸਿਰਫ ਉਹਨਾਂ ਦੀ ਚੌਖਟ ਤੇ ਬਚੇ ਹੋਏ ਹਿੱਸੇ ਹੀ ਬਾਕੀ ਹਨ, ਜੋ ਸਮੇਂ ਦੇ ਬੇਰਹਿਮੀ ਨੂੰ ਦਰਸਾਉਂਦੇ ਹਨ। ਇਮਾਰਤ ਦੇ ਬਾਹਰੀ ਹਿੱਸੇ ਤੇ ਉੱਚੇ ਨੀਵੇਂ ਪੱਥਰਾਂ ਦੇ ਢੇਰ ਲੱਗੇ ਹੋਏ ਹਨ, ਜੋ ਸ਼ਾਇਦ ਕਦੇ ਇਸ ਦੀਆਂ ਸ਼ਾਨਦਾਰ ਕੰਧਾਂ ਜਾਂ ਥੰਮ੍ਹਾਂ ਦਾ ਹਿੱਸਾ ਹੋਣਗੇ। ਅੰਦਰ ਜਾਣ ਦੇ ਟੁੱਟੇ ਹੋਏ ਫਰਸ਼, ਖੰਡਰਾਂ ਵਿੱਚ ਖਿੰਡੇ ਹੋਏ ਕਮਰੇ ਅਤੇ ਉਜਾੜਤਾ ਦਾ ਇੱਕ ਅਜੀਬ ਪਰ ਰਹੱਸਮਈ ਦ੍ਰਿਸ਼ ਸਾਹਮਣੇ ਆਉਂਦਾ ਹੈ। ਇਮਾਰਤ ਦੇ ਆਲੇ ਦੁਆਲੇ ਇੱਕ ਉਜਾੜ ਅਤੇ ਰਹੱਸਮਈ ਮਾਹੌਲ ਛਾਇਆ ਹੋਇਆ ਹੈ। ਇਸ ਦੇ ਚਾਰੇ ਪਾਸੇ ਜੰਗਲੀ ਬੂਟੇ, ਝਾੜੀਆਂ, ਉੱਚੀਆਂ ਘਾਹ ਉੱਗ ਆਈਆਂ ਹਨ, ਜੋ ਸਮੇਂ ਦੀ ਅਣਦੇਖੀ ਨੂੰ ਦਰਸਾਉਂਦੀਆਂ ਹਨ। ਖੰਡਰਾਂ ਦੇ ਵਿਚਕਾਰ ਛੋਟੇ-ਛੋਟੇ ਦਰੱਖਤ ਵੀ ਉੱਗੇ ਹੋਏ ਹਨ, ਜੇ ਜਿਨ੍ਹਾਂ ਦੀਆਂ ਜੜ੍ਹਾਂ ਪੱਥਰਾਂ ਨੂੰ ਤੋੜ ਕੇ ਅੰਦਰ ਤੱਕ ਖੁੱਸ ਗਈਆਂ ਹਨ। ਕਈ ਥਾਵਾਂ ਤੇ ਖੰਡਰਾਂ ਵਿੱਚ ਛੋਟੇ ਜਾਨਵਰ ਜਿਵੇਂ ਗਲਹਿਰੀਆਂ, ਚੂਹੇ ਜਾਂ ਸੱਪ ਦਿਖਾਈ ਦਿੰਦੇ ਹਨ, ਜਿਨ੍ਹਾਂ ਨੇ ਇਸ ਨੂੰ ਆਪਣਾ ਆਸਰਾ ਬਣਾਇਆ ਹੋਇਆ ਹੈ। ਸਵੇਰ ਦੇ ਸਮੇਂ ਇੱਥੇ ਪੰਛੀਆਂ ਦੀਆਂ ਆਵਾਜ਼ਾਂ ਸੁਣਾਈ ਸੁਣਾਈ ਦਿੰਦੀਆਂ ਹਨ, ਜੋ ਇਸ ਉਜਾੜਤਾ ਵਿੱਚ ਇੱਕ ਅਜੀਬ ਜਿਹੀ ਜ਼ਿੰਦਗੀ ਦਾ ਅਹਿਸਾਸ ਦਿਵਾਉਂਦੀਆਂ ਹਨ। ਹਵਾ ਜਦੋਂ ਇਸ ਇਸ ਦੀਆਂ ਟੁੱਟੀਆਂ ਖਿੜਕੀਆਂ ਅਤੇ ਖੰਡਰਾਂ ਵਿੱਚੋਂ ਲੰਘਦੀ ਹੈ ਤਾਂ ਇੱਕ ਸੀਟੀ ਵਰਗੀ ਆਵਾਜ਼ ਪੈਦਾ ਹੁੰਦੀ ਹੈ, ਜੋ ਇਸ ਦੇ ਰਹੱਸਮਈ ਮਾਹੌਲ ਨੂੰ ਹੋਰ ਗੂੜ੍ਹਾ ਕਰ ਦਿੰਦੀ ਹੈ। ਸ਼ਾਮ ਦੇ ਸਮੇਂ ਇਹ ਸੂਰਜ ਡੁੱਬਦਾ ਹੈ ਅਤੇ ਲਾਲੀ ਇਸ ਦੀਆਂ ਤਬਾਹ ਹੋਈਆਂ ਕੰਧਾਂ 'ਤੇ ਪੈਂਦੀ ਹੈ ਤਾਂ ਇਹ ਇਮਾਰਤ ਇੱਕ ਅਜੀਬ ਪਰ ਸੁੰਦਰ ਦ੍ਰਿਸ਼ ਪੇਸ਼ ਕਰਦੀ ਹੈ। ਤੁਹਾਨੂੰ ਜੇਕਰ ਇਹਦੀ ਸਟੋਰੀ ਵਧੀਆ ਲੱਗੀ ਤਾਂ ਤੁਸੀਂ ਇਸ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਨਾ, ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਹੋਰ ਤੁਹਾਨੂੰ ਵੀਡੀਓ ਬਣਾਈ ਬਣਾ ਸਕੀਏ। ਅਤੇ ਜੇਕਰ ਤੁਹਾਨੂੰ ਪਤਾ ਹੈ ਕਿ ਇਹ ਇਮਾਰਤ ਕਿੱਥੇ ਹੈ ਤਾਂ ਥੱਲੇ ਲਿਖ ਕੇ ਉਸਦਾ ਕਮੈਂਟ ਜ਼ਰੂਰ ਕਰਨਾ, ਤਾਂ ਜੋ ਅਸੀਂ ਹੋਰ ਵੀ ਬਣਾ ਸਕੀਏ ਇਹੋ ਜਿਹੀਆਂ ਵੀਡੀਓ ਜੋ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਹੋਣ। ਧੰਨਵਾਦ।